ਧੰਨਵਾਦ ਕਰਦੇ ਹਾਂ ਆਪਾਂ ਸਰਪੰਚ ਜੱਸੀ ਦਾ, ਜਿਨ੍ਹਾਂ ਨੇ ਕਿ ਐਡਾ ਉਪਰਾਲਾ ਕਰਿਆ ਤੇ ਘੋੜਾਂ ਵਾਲੀ ਮੰਡੀ ਦੇ ਵਿੱਚ ਮੰਡੀ ਲਵਾਤੀ। ਅੱਜ ਮੇਰਾ ਖਿਆਲ ਹੋ ਗਿਆ ਮੰਡੀ ਨੂੰ ਲੱਗਦੀ ਨੂੰ ਮਹੀਨਾ। ਬਾਈ ਦੀ ਮੰਡੀ ਵੀ ਆਇਆ ਕਰੋ, ਜਿਹੜੀ ਆਪਣੇ ਨਾਭਾ ਮੰਡੀ ਲੱਗੀ, ਜੱਸੀ ਸਰਪੰਚ ਰੋਹਟਾ। ਤੇ ਹਰ ਮੰਡੀ ਚਾਹ ਪਾਣੀ, ਰੋਟੀ ਟੁੱਕ, ਅੱਜ ਤਾਜ਼ੇ ਪਰੌਂਠੇ ਵੀ ਪੱਕ ਕੇ ਆਏ ਨੇ, ਬਾਈ ਨੇ ਸਭ ਨੂੰ ਖਵਾਏ ਨੇ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਬਾਈਆਂ ਨੂੰ। ਤੇ ਬਾਈ ਜੀ, ਅੱਜ ਆਪਾਂ ਖੜ੍ਹੇ ਆ ਨਾਭੇ ਤੇ ਬਹੁਤ ਵਧੀਆ ਮੰਡੀ ਭਰਦੀ ਜੀ ਉਰੇ। ਤੇ ਜਿੱਥੇ ਘੋੜੇ ਵਾਲੀ ਮੰਡੀ ਭਰਦੀ ਸੀ ਬਾਈ, ਤੇ ਉੱਥੇ ਮੰਡੀ ਭਰ ਰਹੀ ਹੈ ਤੇ ਬਾਕੀ ਸਰਪੰਚ ਸਾਹਿਬ ਦੱਸਣਗੇ ਆਪਾਂ ਨੂੰ।
ਹਾਂ, ਬਹੁਤ ਵਧੀਆ ਜੀ ਬਾਈ।
ਤੇ ਬਾਈ, ਉਰੇ ਕਿੰਨਾ ਟਾਈਮ ਹੋ ਗਿਆ ਮੰਡੀ ਭਰਦੇ ਨੂੰ?
ਇਹ ਛੇਵੀਂ ਮੰਡੀ ਆ ਬਾਈ ਜੀ।
ਛੇਵੀਂ ਮੰਡੀ ਹੈ ਤੇ ਮਾਲ ਮੂਲ ਵਧੀਆ ਆ ਰਿਹਾ ਬਾਈ?
ਬਾਈ ਜੀ, ਦੇਖੋ ਤੁਹਾਡੇ ਸਾਹਮਣੇ ਭਰੇ ਪਏ ਨੇ ਸਾਈਡ।
ਤੇ ਬਾਈਆਂ ਨੂੰ ਬਾਈ ਸਾਰਿਆਂ ਨੂੰ ਲੋਕੇਸ਼ਨ ਸਮਝਾ ਦਿਓ ਇੱਕ ਵਾਰ।
ਬਾਈ ਜੀ, ਇਹ ਲੋਕੇਸ਼ਨ ਆ ਨਾਭੇ ਦੁਲੱਦੀ ਗੇਟ, ਮਲੇਰਕੋਟਲਾ ਚੁੰਗੀ।
ਅੱਛਾ ਜੀ।
ਪੱਕੇ ਸ਼ੈੱਡ ਨੇ, ਕੋਈ ਬਾਰਸ ਵਾਸਤੇ ਤੇ ਹੇਠੋਂ ਮੰਡੀ ਪੱਕੀ ਆ, ਕਿਸੇ ਤਰ੍ਹਾਂ ਦੀ ਵੀ ਕੋਈ ਵੀ ਪ੍ਰੋਬਲਮ ਨਹੀਂ। ਲੰਗਰ ਪਾਣੀ ਦਾ ਫੁੱਲ ਪ੍ਰਬੰਧ ਆ, ਚਾਹ ਪਾਣੀ ਦਾ ਪ੍ਰਬੰਧ ਆ ਬਾਈ ਜੀ। ਜੇ ਕੋਈ ਬਾਹਰੋਂ ਵਪਾਰੀ ਵੀਰ ਆਉਂਦਾ, ਉਹਨਾਂ ਦੀ ਰਿਹਾਇਸ਼ ਵਾਸਤੇ ਵੀ ਫੁੱਲ ਪ੍ਰਬੰਧ ਆ ਤੇ ਉਹਨਾਂ ਦੇ ਮਾਲ ਦਾ ਵੀ ਫੁੱਲ ਰਾਖੀ ਮਾਲ ਤੇ ਰੱਖਿਆ ਜਾਊਗਾ ਜੀ। ਪਾਣੀ ਦਾ ਪਸ਼ੂਆਂ ਦੇ ਵਾਸਤੇ ਖਾਸ ਪ੍ਰਬੰਧ ਆ ਜੀ। ਹੋਰ ਹਰ ਤਰ੍ਹਾਂ ਦੀ ਸਹੂਲਤ ਆ
ਬਾਈ ਜੀ। ਤੁਹਾਨੂੰ ਦੱਸ ਦਿੱਤਾ ਜਾਵੇ ਤੇ ਆਪਣਾ ਜਿਹੜਾ ਵੀ ਉਹ ਹੁੰਦਾ ਆਪਣਾ ਪ੍ਰੋਗਰਾਮ ਤੇ ਸ਼ਹਿਰ ਜਿਹੜੇ ਵੀ ਹੈਗੇ ਨੇ ਸਾਰਿਆਂ ਦੇ ਵਿਚਾਲੇ ਇਹ ਮੰਡੀ ਆ ਗਈ, ਠੀਕ ਆ ਬਾਈ। ਤੇ ਜਿਹੜਾ ਨਾਭਾ ਇਹ ਮੇਨ, ਤੇ ਮਲੇਰਕੋਟਲਾ ਹੋ ਗਿਆ ਬਾਈ, ਸੰਗਰੂਰ ਹੋ ਗਿਆ, ਪਟਿਆਲਾ, ਭਾਦਸੋਂ, ਇਹ ਸਾਰੇ ਵਿਚਾਲੇ ਆ ਗਏ ਜੀ,
ਅਮਲੋਹ, ਮਲੇਰਕੋਟਲਾ, ਅਮਰਗੜ੍ਹ, ਧੂਰੀ, ਇਹ ਸਾਰਿਆਂ ਦੇ ਵਿਚਾਲੇ।
ਤੇ ਸਾਰਿਆਂ ਨੇ ਵੱਧੋ ਵੱਧ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਮੰਡੀ ਬਹੁਤ ਵਧੀਆ ਭਰ ਰਹੀ ਹੈ, ਵਧੀਆ ਸੌਦੇ ਹੁੰਦੇ ਨੇ, ਠੀਕ ਹੈ ਜੀ। ਤੇ ਵਧੀਆ ਕੁਆਲਿਟੀ ਦਾ ਮਾਲ ਆਉਂਦਾ, ਮਤਲਬ ਕਹਿ ਲਓ ਵੱਢਣ, ਕੱਟਣ, ਰੱਖਣ ਵਾਲੇ ਸਾਰੇ ਤਰ੍ਹਾਂ ਦਾ ਮਾਲ ਆਉਂਦਾ। ਤੇ ਕੁੱਤੇ, ਬਿੱਲੇ, ਭੇਡਾਂ ਸਾਰਾ ਕੁਝ ਆਉਂਦਾ, ਠੀਕ ਹੈ ਜੀ। ਤੇ ਵੱਧੋ ਵੱਧ ਪਹੁੰਚਣ ਦੀ ਕਿਰਪਾਲਤਾ ਕਰੋ। ਬਾਈ, ਕੀ ਖਵਾ ਰਹੇ ਹੋ ਉਰੇ?
ਉਰੇ ਵੀਰ ਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਉਰੇ ਵੀਰੇ ਅਚਾਰ ਪਰੌਂਠਾ ਚੱਲ ਰਿਹਾ ਜੀ। ਤੁਹਾਨੂੰ ਵਧੀਆ ਰਹਿਬਰ ਵਾਲਾ ਪਾਣੀ ਮਿਲੂਗਾ। ਬਾਕੀ ਖਾਣ ਪੀਣ ਦੀ ਵੀਰੇ ਕੋਈ ਕਮੀ ਨਹੀਂ, ਚਾਹ ਦੇ ਰਹਿਬਰ ਵੀ ਪਿਆ ਨਾਲ। ਤੇ ਆਪਣੇ ਇੱਧਰ ਬਾਈ ਜੀ ਬੈਠੇ ਨੇ। ਤੇ ਬਾਕੀ ਮੰਡੀ ਵੀਰੇ ਸਾਰੀ ਪੱਕੀ ਆ, ਮੀਂਹ ਦੀ ਕੋਈ ਉਰੇ ਦਿੱਕਤ ਨਹੀਂ। ਕੈਮਰਾ ਮਾਰ ਕੇ ਦਿਖਾ ਸਕਦੇ, ਦੇਖੋ ਫਰਸ਼ ਲੱਗੇ ਹੋਏ ਨੇ, ਕਿਸੇ ਵੀ ਚੀਜ਼ ਦੀ ਵੀਰੇ ਉਰੇ ਪ੍ਰੋਬਲਮ ਨਹੀਂ ਹੈਗੀ। ਵੱਧ ਤੋਂ ਵੱਧ ਮੇਰੇ ਭਾਈ ਮਾਲ ਪਸ਼ੂ ਵਾਲੇ ਉਰੇ ਪਹੁੰਚੋ, ਵਪਾਰੀ ਵੀਰ ਤੇ ਆਪਣੇ ਪਾਲੀ ਵੀਰ।
ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ, ਇਹ ਨਾਭੇ ਮੰਡੀ ਲੱਗਦੀ ਆ। ਸਾਰੇ ਪਾਲੀ ਵੀਰਾਂ ਨੂੰ, ਵਪਾਰੀ ਵੀਰਾਂ ਨੂੰ ਬੇਨਤੀ ਆ, ਵੱਧ ਤੋਂ ਵੱਧ ਬਾਈ ਮਾਲ ਲੈ ਕੇ ਪਹੁੰਚਿਆ ਕਰੋ। ਹਰ ਸ਼ੁੱਕਰਵਾਰ ਦੀ ਮੰਡੀ ਹੁੰਦੀ ਆ। ਚੰਗੀਆਂ ਬੱਕਰੀਆਂ ਆਉਂਦੀਆਂ ਨੇ, ਚਾਹ ਪਾਣੀ, ਰੋਟੀ ਪਾਣੀ ਦਾ ਪੂਰਾ ਪ੍ਰਬੰਧ ਆ ਵੀਰੇ। ਸਾਰੇ ਵੀਰਾਂ ਨੂੰ ਬੇਨਤੀ ਆ, ਇਹ ਨਾਭੇ ਮੰਡੀ ਬਾਈ ਜੀ ਮੇਨ ਰੋਡ ਦੇ ਉੱਪਰ ਮੰਡੀ ਆ। ਸਾਰੇ ਵੀਰਾਂ ਨੂੰ ਬੇਨਤੀ ਆ, ਵੱਧ ਤੋਂ ਵੱਧ ਪਹੁੰਚਿਆ ਕਰੋ। ਹਰ ਸ਼ੁੱਕਰਵਾਰ ਮੰਡੀ ਹੁੰਦੀ ਆ। ਚਾਹ ਪਾਣੀ, ਰੋਟੀ ਪਾਣੀ ਦਾ ਪੂਰਾ ਪ੍ਰਬੰਧ ਆ। ਚੰਗੀਆਂ ਬੱਕਰੀਆਂ, ਚੰਗੀਆਂ ਪੱਠਾਂ, ਸਾਰੇ ਪਾਲੀਆਂ ਵਪਾਰੀਆਂ ਨੂੰ ਬੇਨਤੀ ਆ, ਜ਼ਰੂਰ ਸਾਰੀਆਂ ਮੰਡੀਆਂ ਤੇ ਪਹੁੰਚਿਆ ਕਰੋ ਬਾਈ, ਕੋਈ ਪੱਖਪਾਤ ਨਾ ਕਰਿਆ ਕਰੋ।
ਵਿੱਚ ਬੰਦੇ ਪੱਖਪਾਤ ਕਰਦੇ ਨੇ, ਕੋਈ ਪੱਖਪਾਤ ਵਾਲੀ ਕੋਈ ਗੱਲ ਨਹੀਂ ਬਾਈ। ਮੰਡੀਆਂ ਸਾਰੀਆਂ ਜੇ ਪਾਲੀਆਂ ਨਾਲ ਹੀ ਮੰਡੀਆਂ ਨੇ, ਵਪਾਰੀਆਂ ਨਾਲ।
ਰਾਜੂ ਬੋਲ।
ਧੰਨਵਾਦ ਜੀ।
ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਖੜੇ ਹਾਂ ਅੱਜ ਨਾਭਾ ਮੰਡੀ, ਜਿਹੜੀ ਕਿ ਪੁਰਾਣੀ ਘੋੜਿਆਂ ਦੀ ਮੰਡੀ ਤੇ ਖੱਚਰਾਂ ਦੀ ਹੈ। ਉੱਥੇ ਲੱਗੀ ਮੰਡੀ ਬੱਕਰੀਆਂ ਦੀ ਲੱਗਣ ਹਰ ਸ਼ੁੱਕਰਵਾਰ ਦੀ ਤਰ੍ਹਾਂ, ਤੇ ਮਲੇਰਕੋਟਲੇ ਵਾਲੇ ਰੋਡ ਦੇ ਉੱਤੇ, ਜਿਹੜਾ ਕਿ ਅਮਰਗੜ੍ਹ ਵਾਲਾ, ਇਧਰੋਂ ਜਿਹੜਾ ਗਾਹਾਂ ਲੰਘ ਗਿਆ ਆਪਣੇ ਭਵਾਨੀਗੜ੍ਹ ਨੂੰ ਤੇ ਭਾਦਸੋਂ ਨੂੰ, ਸਹੌਲੀ ਨੂੰ।
ਭਵਾਨੀਗੜ੍ਹ,
ਤੇ ਅੱਜ ਸਰਪੰਚ ਸਾਹਿਬ ਵੀ ਪਹੁੰਚ ਗਏ ਸਹੌਲੀ ਵਾਲੇ। ਆਪਣੇ ਬਾਈ ਦੀ ਮੰਡੀ ਵੀ ਆਇਆ ਕਰੋ, ਜਿਹੜੀ ਆਪਣੇ ਨਾਭਾ ਮੰਡੀ ਲੱਗੀ, ਜੱਸੀ ਸਰਪੰਚ ਰੋਹਟਾ।
ਜੱਸੀ ਸਰਪੰਚ ਰੋਹਟਾ,
ਤੇ ਹਰ ਮੰਡੀ ਚਾਹ ਪਾਣੀ ਰੋਟੀ ਟੋਕਾ, ਅੱਜ ਤਾਜ਼ੇ ਪਰੌਂਠੇ ਵੀ ਪੱਕ ਕੇ ਆਏ ਨੇ, ਬਾਈ ਨੇ ਸਭ ਨੂੰ ਖਵਾਏ ਨੇ। ਧੰਨਵਾਦ ਕਰਦੇ ਹਾਂ ਆਪਾਂ ਸਰਪੰਚ ਜੱਸੀ ਦਾ, ਜਿਨ੍ਹਾਂ ਨੇ ਕਿ ਐਡਾ ਉਪਰਾਲਾ ਕਰਿਆ ਤੇ ਘੋੜਾਂ ਵਾਲੀ ਮੰਡੀ ਦੇ ਵਿੱਚ ਮੰਡੀ ਲਵਾਤੀ। ਅੱਜ ਮੇਰਾ ਖਿਆਲ ਹੋ ਗਿਆ ਮੰਡੀ ਨੂੰ ਲੱਗਦੀ ਨੂੰ ਮਹੀਨਾ, ਹਾਂ ਛੇਵੀਂ ਮੰਡੀ ਆ, ਮਹੀਨਾ ਹੀ ਹੋ ਗਿਆ ਜੀ।
ਛੇਵੀਂ ਮੰਡੀ ਹੈ ਜੀ। ਹਾਂਜੀ ਹਾਂਜੀ।
ਬਹੁਤ ਇਹਨਾਂ ਦਾ ਧੰਨਵਾਦ, ਇਹਨਾਂ ਦੀ ਕਮੇਟੀ ਦਾ ਵੀ ਮੰਡੀ ਇਦਾਂ ਹੀ ਚੱਲਦੀ ਰਹੇ ਇਹਨਾਂ ਦੀ।
ਵਾਰੀ ਦਾ ਟੋਕਾ ਵੀ ਲੈ ਕੇ ਆਉਣ ਲੱਗੇ ਬਾਈ ਧਨੌਲੇ ਵਾਲੇ ਮੁੰਡੇ।
ਮੰਡੀਆਂ, ਹਾਂ ਮੰਡੀ 'ਚ ਚੰਗੇ ਸੌਦੇ ਹੁੰਦੇ ਨੇ, ਪੱਠਾਂ, ਬੱਕਰੇ, ਬੱਕਰੀਆਂ, ਤੇ ਬਾਗੜੀ ਬਾਈ ਵੀ ਆਉਂਦੇ ਨੇ, ਸਾਡੇ ਵਪਾਰੀ ਬਾਈ ਵੀ ਆਉਂਦੇ ਨੇ। ਸਾਰਿਆਂ ਨੂੰ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਖਰੀਦਦਾਰਾਂ ਨੂੰ ਵੀ ਵੱਧ ਤੋਂ ਵੱਧ ਪਹੁੰਚੋ,
ਕੀ ਹਾਲ ਹੈ ਬਈ?
ਗਾਨੀਆਂ ਵਾਲਾ, ਝੋਲਿਆਂ ਵਾਲਾ ਬੁੜਾ ਪਰਜਾ ਪਤਾਂ ਦਾ
ਤੇ ਵੇਚਣ ਵਾਲਿਆਂ ਨੂੰ ਵੀ ਵੱਧ ਤੋਂ ਵੱਧ ਪਹੁੰਚੋ ਹੈ।
ਗਵਾਰੀ ਦਾ ਟੋਕੇ ਵਗੈਰਾ ਦਾ ਸਾਰਾ ਕੁਝ
ਤੇ ਗੁਆਰੀ ਤੇ ਬਾਕੀ ਆ ਜਾਲੀਆਂ ਜੂਲੀਆਂ ਵਾਲੇ ਵੀ ਆ ਕੇ ਵੇਚਣ ਉਰੇ, ਖੁਰਲੀਆਂ ਵਾਲਾ ਵੀ ਹਾਕਮ ਆ ਜਾਇਆ ਕਰੂ, ਕੋਈ ਗੱਲ ਨਹੀਂ, ਪ੍ਰਬੰਧ ਸਾਰੇ ਹੀ ਕਰਾ ਦਾਂਗੇ।
ਹੁੰਦਾ ਨਾ ਬਾਬੇ, ਹਰ ਪ੍ਰਕਾਰ ਦਾ ਸਮਾਨ ਮਿਲਦਾ ਉਰੇ।
ਹਾਂਜੀ, ਹਰ ਪ੍ਰਕਾਰ ਦਾ ਸਮਾਨ। ਤੇ ਉਧਰ ਉਹ ਖੇਡਾਂ ਵਾਲਾ ਬੈਠਾ ਵਿਚਾਰਾ,
ਖੁੱਲੀਆਂ ਮਿਲ ਜਾਂਦੀਆਂ ਨੇ ਜੀ।
ਖੁਰਲੀਆਂ ਦੇ ਬੁਲਾ ਲਿਆ ਕਰਾਂਗੇ ਜੀ ਹਾਕਮ ਪਮਾਲ ਨੂੰ।
ਮਿਲਦੀਆਂ ਨੇ ਜੀ, ਉਹ ਖੜੀਆਂ ਨੇ।
ਹਾਂ, ਹਾਕਮ ਨੂੰ, ਪਮਾਲ ਵਾਲੇ ਨੂੰ ਬੁਲਾਇਆ ਕਰਾਂਗੇ, ਖੁਰਲੀਆਂ ਵੀ ਦਵਾਇਆ ਕਰਾਂਗੇ। ਤੇ ਮੰਡੀ ਮੈਂ ਇਹ ਕਹਿਣਾ ਵੀ ਜਿੰਨੀਆਂ ਸਰਪੰਚ ਸਾਹਿਬ ਨੇ ਬੋਲਿਆ, ਮੰਡੀਆਂ ਸਭ ਦੀਆਂ ਹੀ ਚੰਗੀਆਂ ਨੇ, ਮੰਡੀਆਂ ਸਭ ਦੀਆਂ ਹੀ ਚੱਲਣ। ਇਹ ਪੱਖਪਾਤ ਵਾਲੀ ਗੱਲ ਵੀ ਠੀਕ ਹੈ ਇਹਦੀ ਬਾਈ ਦੀ, ਵੀ ਕਿਸੇ ਦੀ ਵੱਢ ਵੀ ਨਾ ਕਰੋ, ਆਪਾਂ ਮਿਲ ਕੇ ਹੀ ਚੱਲੋ।
ਸਾਰੇ ਭਾਈਆਂ ਨੇ ਰੋਟੀ ਖਾਣੀ ਆ ਵੀਰੇ, ਸਾਰੇ
ਵਿੱਚ ਬੰਦੇ ਬਾਈ ਪੱਖਪਾਤ ਕਰਦੇ ਨੇ, ਉਹ ਵਧੀਆ ਨਹੀਂ ਗੱਲ। ਅਸੀਂ ਤਾਂ ਇਹ ਕਹਿੰਦੇ ਆ ਸਾਰੇ ਭਰਾ ਨੇ ਵੀ ਵਿੱਚ ਬੰਦੇ ਪੱਖਪਾਤ ਵਾਲੀ ਉਹ ਵਧੀਆ ਨਹੀਂ ਗੱਲ ਹੁੰਦੀ।
ਤੇ ਅੱਜ ਮੈਂ ਵੀ
ਕਾਰੋਬਾਰ ਨੇ ਚਲੋ ਹਰੇਕ ਦਾ ਭਾਗ ਆ।
ਅੱਜ ਇੱਥੇ ਬਾਈ ਲਵੇ ਕਈ ਮੰਡੀਆਂ ਆਇਆ ਨਹੀਂ, ਅੱਜ ਮੰਡੀ ਪਹੁੰਚਿਆ ਕਿਉਂ ਬਾਰਸ ਨੇ ਘੇਰ ਲਏ, ਕਈ ਮੰਡੀਆਂ ਕਈ ਹਫ਼ਤੇ ਮੈਂ ਆਇਆ ਨਹੀਂ। ਤੇ ਸਾਡਾ ਹਜੇ ਸਿਰ ਮੱਥੇ ਲਾਂਭਾ ਪਿਆ ਸਰਪੰਚ ਦਾ ਵੀ, ਇਹਦੀ ਮੰਡੀ ਵੀ ਐਤਵਾਰ ਨੂੰ ਜਾਇਆ ਕਰਾਂਗੇ, ਇੱਕ ਦੋ ਐਤਵਾਰ ਮੈਨੂੰ ਛੱਡਣਾ ਪਊ, ਉੱਦੇ ਮੈਨੂੰ ਕੰਮ ਹੈ ਵਿਆਹ ਜਿਹਾ ਇੱਕ, ਉਦੋਂ ਬਾਅਦ ਇਹਦੇ ਲਈ ਗੇੜਾ ਮਾਰਿਆ ਕਰਾਂਗੇ। ਇਹ ਵੀ ਆਪਣਾ ਮਿੱਤਰ ਹੈ, ਕਿਹੜਾ ਦੁਸ਼ਮਣ ਹੈ।
ਸਾਰੇ ਵੀਰਾਂ ਨੂੰ ਬੇਨਤੀ ਆ ਕਿ ਰੰਜਸ ਛੱਡ ਕੇ ਮੇਰਾ ਵੀਰ ਸਾਰੇ ਭਰਾਵਾਂ ਦੇ ਢਿੱਡ ਲੱਗਿਆ ਹੋਇਆ, ਸਾਰੇ ਭਰਾ ਰੋਟੀ ਖਾਓ ਰਲ ਮਿਲ ਕੇ, ਇੱਕ ਦੂਜੇ ਦੀਆਂ ਜੜ੍ਹਾਂ ਨਾ ਵੱਢੋ ਵੀ ਤੂੰ ਉੱਥੇ ਨਾ ਰਾਜੂ ਜਾਈਂ, ਤੂੰ ਰਾਜੂ ਉਹਦੀ ਮੰਡੀ ਤੇ ਨਾ ਜਾਈਂ।
ਸਾਰੇ ਵੀਰਾਂ ਨੂੰ ਬੇਨਤੀ ਸੱਸ। ਹਾਂਜੀ ਹਾਂਜੀ, ਸਹੀ ਹੈ,
ਮੇਰਾ ਵੀਰ ਸਾਰਿਆਂ ਦੀ ਮੰਡੀ ਤੇ ਆਓ, ਹੈਂ, ਇੱਕ ਦੂਜੇ ਦੀਆਂ ਮੰਡੀਆਂ ਤੇ ਜਾਓ, ਕਿਸੇ ਨੂੰ ਕੋਈ ਕਿਸੇ ਤਰ੍ਹਾਂ ਦੀ ਕੋਈ ਰੋਕ ਟੋਕ ਨਹੀਂ ਹੈਗੀ, ਹੈਂ।
ਕੋਈ ਰੋਕ ਟੋਕ ਨਹੀਂ।
ਆਪਦੇ ਮਨਾਂ ਚੋਂ ਬਲਬਲਾ ਕੱਢ ਕੇ ਇਹ ਜ਼ਹਿਰ ਦਾ ਤੇ ਸਾਰੇ ਜਾਣੇ ਮੇਰਾ ਭਾਈ ਬਣ ਕੇ ਚੱਲੋ। ਮੇਰਾ ਵੀਰ ਬੇਨਤੀ ਆ ਕਿ ਮੰਡੀਆਂ ਨੂੰ ਚੜ੍ਹਦੀ ਕਲਾ ਚ ਕਰੋ ਆਪਦੀਆਂ ਨੂੰ।
ਹਾਂ, ਮੈਲ ਕੱਢੋ ਜੀ ਮੈਲ। ਹਾਂਜੀ ਹਾਂਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਧੰਨਵਾਦ ਬਾਈ।